ਹਾਂਜੀ ਪਿਆਰਿਓ, ਵੀਡੀਓ ਦੇਖਿਓ ਇਸ ਨੌਜਵਾਨ ਦੀ ਜਿਹਨੇ Bhai Amritpal mehoran ਬਾ- ਬਾਰੇ ਨਵੇਂ ਖੁਲਾਸੇ ਕੀਤੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ Kanchan Kumari ਦੇ ਕਤਲ ਤੋਂ ਬਾਅਦ ਬਹੁਤ ਜਿਹੜੀਆਂ ਫੋਟੋਆਂ ਜਿਹੜੀਆਂ ਨੇ ਉਹ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ ਕੁੜੀਆਂ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੀਆਂ, ਤੇ ਉਹ ਫੋਟੋਆਂ ਦੀਆਂ ਵੀਡੀਓ ਦੀ ਜੋ ਕੀ ਸੱਚਾਈ ਹੈ, ਕੀ ਗੱਲਬਾਤ ਹੈ, ਉਸ ਨੌਜਵਾਨ ਨੇ ਪੂਰਾ ਖੁਲਾਸਾ ਕੀਤਾ ਹੈ। ਤੁਸੀਂ ਵੀ ਸੁਣ ਲਿਓ ਤੇ ਸ਼ੇਅਰ ਕਰ ਦਿਓ ਜੇ ਗੱਲ ਸੱਚਾਈ ਲੱਗੀ ਹੈ, ਤੇ ਆਪਣੀ ਰਾਏ ਵੀ ਕਮੈਂਟਾਂ ਰਾਹੀਂ ਦਿਓ ਤੇ ਫੋਲੋ ਕਰ ਲਿਓ, ਚਾਹੇ ਸ਼ੇਅਰ ਕਰਿਓ, ਸੁਣੋ।
ਅਕਲ ਦਾ ਜਨਾਜ਼ਾ ਤਾਂ ਉਦੋਂ ਕੱਢ ਦਿੰਦੇ ਨੇ ਜਦੋਂ ਆਹ ਫੋਟੋ ਜਿਹੜੀ ਆ ਐਡਿਟ ਕਰਕੇ ਪਾ ਦਿੰਦੇ ਨੇ। ਨਾ ਇਹਨਾਂ ਨੂੰ ਇਹ ਪਤਾ ਵੀ ਇਹ ਕੁੜੀ ਹੈ ਕੌਣ ਆ, ਨਾ ਇਹਨਾਂ ਨੂੰ ਕੋਈ ਵਾਹ ਨਾ ਵਾਸਤਾ। ਇਹ ਭੈਣ ਗੁਰਪ੍ਰੀਤ ਕੌਰ ਆ, ਠੀਕ ਆ, ਤੇ ਇਹ ਕੌਰ ਮੂਵਮੈਂਟ ਨਾਂ ਦੀ ਇੱਕ ਪੇਜ ਆ ਜਿਹੜੀ ਇਹ ਸੰਸਥਾ ਚਲਾਉਂਦੀ ਆ, ਠੀਕ ਆ। ਤੇ ਇਹ ਗੁੱਡੀ ਆਲਰੇਡੀ ਮੈਰਿਡ ਆ, ਇਹ ਕੈਨੇਡਾ 'ਚ ਰਹਿੰਦੀ ਆ, ਠੀਕ ਆ। ਤੇ ਇਹ ਜਿਹੜੀਆਂ ਫੋਟੋਆਂ ਤੁਸੀਂ ਯੂਜ਼ ਕਰ ਰਹੇ ਹੋ, ਭੈੜੇ ਭੈੜੇ ਕੈਪਸ਼ਨ ਲਿਖ ਕੇ ਪਾ ਰਹੇ ਹੋ, ਇਹ ਭੈਣ ਗੁਰਪ੍ਰੀਤ ਕੌਰ ਜਦੋਂ ਪੰਜਾਬ ਦੇ ਵਿੱਚ ਇਹਨਾਂ ਫੈਮਲੀਜ਼ ਨੂੰ ਮਿਲਣ ਦੇ ਲਈ ਆਈ ਸੀ ਕੈਨੇਡਾ ਤੋਂ, ਇਹ ਉਸ ਟਾਈਮ ਖਿੱਚੀਆਂ ਗਈਆਂ ਫੋਟੋਆਂ ਨੇ ਇਹ, ਠੀਕ ਹੈ ਨਾ। ਤੇ ਕੌਰ ਮੂਵਮੈਂਟ ਦੇ ਨਾਲ ਰਿਲੇਟਡ ਜਿਹੜੇ ਘਰਾਂ ਦੇ ਵਿੱਚ ਡੋਮੈਸਟਿਕ ਵਾਇਲੈਂਸ ਦੇ ਕੇਸ ਹੁੰਦੇ ਸੀਗੇ, ਉਹਨਾਂ ਨੂੰ ਡੀਲ ਕਰਦਾ ਸੀ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ। ਪੰਜਾਬ ਦੀ ਜਿਹੜੀ ਸੇਵਾ ਸੀਗੀ ਉਸ ਚੀਜ਼ ਨੂੰ ਮੈਨੇਜ ਕਰਦਾ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਭੈਣ ਗੁਰਪ੍ਰੀਤ ਕੌਰ ਭਰਾ ਲਿਖਦੀ ਆ, ਤੇ ਭੈਣ ਭਰਾ ਦਾ ਰਿਸ਼ਤਾ ਆ ਇਹ ਜਿਹਨੂੰ ਤੁਸੀਂ ਗੰਦ ਪਾਇਆ ਹੋਇਆ। ਬਾਕੀ ਜੋ ਚੀਜ਼ਾਂ ਹੋਣਗੀਆਂ ਅੱਗੇ।